ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਤੇ ਬਲਤੇਜ ਪੰਨੂ ਨੇ ਅਕਾਲੀ ਆਗੂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੁਰੱਖਿਆ ਵਿੱਚ ਕੋਈ ਕਮੀ ਨਹੀਂ ਕੀਤੀ ਹੈ, ਫੈਸਲਾ ਸਮੀਖਿਆ ਕਮੇਟੀ ਦਾ ਹੈ। ਇਹਨਾਂ ਸਾਰੇ ਆਗੂਆਂ ਦਾ ਕਹਿਣਾ ਹੈ ਕਿ ਪਿਛਲੇ ਉੱਨੀ ਸਾਲਾਂ ਵਿੱਚ ਅਕਾਲੀ ਤੇ ਕਾਂਗਰਸ ਦੀਆਂ ਸਰਕਾਰਾਂ ਵਿੱਚ ਪੰਜਾਬ ਵਿੱਚ ਨਸ਼ਾ ਦਾ ਬੋਲਬਾਲਾ ਹੋ ਗਿਆ ਤੇ ਜੇ ਆਗੂ ਇਸ ਬਾਰੇ ਬਿਲਕੁਲ ਵੀ ਗੱਲ ਨਹੀਂ ਕਰਦੇ ਤੇ ਉਹਨਾਂ ਦੇ ਸਰਕਾਰ ਵਿਰੁੱਧ ਜਾਣਬੁੱਝ ਕੇ ਝੂਠੇ ਬਿਆਨ ਦਿੰਦੇ ਰਹਿੰਦੇ ਨੇ।
ਪੰਜਾਬ ਵਾਸੀਓ, ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਕਦੋਂ ਫਸਿਆ ਤੇ ਉਹ ਧੱਸਦਾ ਤੁਰਿਆ ਗਿਆ, ਇਹ ਸਭ ਦੀ ਡਿਟੇਲ ਦੇ ਉੱਤੇ ਜਾਣਾ ਜ਼ਰੂਰੀ ਨਹੀਂ ਹੈ, ਤੁਸੀਂ ਸਾਰੇ ਜਾਣਦੇ ਹੋ। ਆਮ ਆਦਮੀ ਪਾਰਟੀ ਇੱਕ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਕਹਿੰਦੀ ਰਹੀ ਹੈ ਕਿ ਇਸ ਮਾਮਲੇ ਦੇ ਉੱਤੇ ਬਹੁਤ ਸਾਰੀਆਂ ਧਿਰਾਂ ਆਪਸ ਦੇ ਵਿੱਚ ਰਲੀਆਂ ਹੋਈਆਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ ਤੇ ਉਹਨੂੰ ਡਰੱਗ ਦੇ ਖੂਹ ਦੇ ਵਿੱਚ ਸੁੱਟਿਆ। ਇਹ ਜਿਹੋ ਜਿਹੇ ਹਾਲਾਤ ਬਣਾਏ, ਇਹ ਸਭ ਦੇ ਸਾਹਮਣੇ ਨੇ। ਅੱਜ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਛੇੜੀ ਬੈਠੀ ਹੈ। ਬੜਾ ਫਿਕਰ ਪੈ ਗਿਆ ਸਾਰੀਆਂ ਧਿਰਾਂ ਨੂੰ ਇਸ ਗੱਲ ਦਾ ਕਿ ਕਿਤੇ ਇਹ ਸਫਲ ਨਾ ਹੋ ਜਾਣ ਇਹਦੇ ਵਿੱਚ। ਤੇ ਤੁਸੀਂ ਵੇਖੋ ਕਿ ਪੰਜਾਬੀ ਦੀ ਇੱਕ ਕਹਾਵਤ ਆ ਵੀ ਲੰਡਾ ਮੀਣੇ ਨੂੰ ਸੌ ਵਲ ਪਾ ਕੇ ਮਿਲ ਲੈਂਦਾ, ਉੱਦਾਂ ਇਹ ਸਾਰੇ ਇੱਕ ਦੂਜੇ ਦੇ ਨਾਲ ਇਕੱਠੇ ਹੋ ਗਏ। ਉਹ ਇੱਕ ਬੰਦੇ ਦੀ ਸਿਕਿਉਰਿਟੀ ਕੀ ਹਟਾਈ ਜਿਹਦੇ ਕੋਲੇ ਪ੍ਰਧਾਨ ਮੰਤਰੀ ਦੇ ਬਰਾਬਰ ਦੀ ਸਿਕਿਉਰਿਟੀ ਸੀ, ਉਹਦੀ ਥੋੜੀ ਸਿਕਿਉਰਿਟੀ ਦੇ ਵਿੱਚ ਜਿਹੜਾ ਉਹ ਕਟੌਤੀ ਕੀ ਕੀਤੀ, ਸਾਰੇ ਇਕੱਠੇ ਹੋ ਗਏ। ਇਕੱਠੇ ਹੋ ਕੇ ਬੋਲਣਾ ਇਹਨਾਂ ਨੇ ਸ਼ੁਰੂ ਕਰਤਾ। ਉਹ ਕਾਂਗਰਸੀ ਹੋਣ, ਅਕਾਲੀ ਹੋਣ, ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਹਾਲਾ ਲਾਲਾ ਹਾਲਾ ਲਾਲਾ ਜਿਹੜੀ ਆ ਉਹ ਚਫੇਰੇ ਮਚ ਗਈ। ਔਰ ਇਹ ਮਚੀ ਹੋਈ ਜਿਹੜੀ ਇੰਨੀ ਕਾਵਾਂ ਰੌਲੀ ਹੈ ਨਾ, ਇਹਦੇ ਪਿੱਛੇ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਇਹ ਪਾਰਟੀਆਂ ਦਾ ਰਲੇਵਾਂ ਜਿਹੜਾ ਨਾ ਆਪਸ ਦੇ ਵਿੱਚ, ਉਹ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਡਰੱਗ ਰੂਪੀ ਕੋਹੜ ਜਿਹੜਾ ਉਹ ਖਤਮ ਹੋਵੇ, ਕਿਉਂਕਿ ਉਹਦੇ ਉੱਤੇ ਇਹਨਾਂ ਦੀ ਨਾ ਸਿਰਫ ਸਿਆਸਤ ਚੱਲਦੀ ਹੈ ਬਲਕਿ ਇਹਨਾਂ ਦੇ ਬਹੁਤ ਸਾਰੇ ਲੋਕਾਂ ਦੀ ਇਨਵੋਲਵਮੈਂਟ ਸਮੇਂ-ਸਮੇਂ ਦੇ ਉੱਤੇ ਸਿੱਧ ਹੁੰਦੀ ਆਈ ਹੈ। ਜੇਕਰ ਅੱਜ ਮੈਂ ਬੋਲਣਾ ਹੋਵੇ ਨਾ ਕਿ ਕਿੰਨਾ ਕਿੰਨਾ ਦੀ ਸ਼ਮੂਲੀਅਤ ਸਿੱਧ ਹੋਈ, ਕਿੰਨਾ ਕਿੰਨਾ ਦੀਆਂ ਫੋਟੋਆਂ ਜਿਹੜੀਆਂ ਉਹ ਪਿਛਲੇ ਸਮੇਂ ਦੇ ਦੌਰਾਨ ਸਾਹਮਣੇ ਆਉਂਦੀਆਂ ਰਹੀਆਂ ਨੇ, ਤੇ ਇੱਕ ਬਹੁਤ ਲੰਬੀ ਲਿਸਟ ਜਿਹੜੀ ਉਹ ਹੋਊਗੀ। ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰਨ ਦੇ ਵਾਸਤੇ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਤੇ ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਬਰੀ ਇੱਕ ਕਿਸਮ ਦੇ ਨਾਲ ਜਿਹੜੀ ਜੀ ਉਹ ਧੱਕ ਦਿੱਤੇ। ਔਰ ਇਹਨਾਂ ਦੀ ਹਮਦਰਦੀ ਕਿਉਂ ਆ ਉਹਨਾਂ ਲੋਕਾਂ ਦੇ ਨਾਲ?
ਜਿਹੜੇ ਲੋਕ ਪੰਜਾਬ ਨੂੰ ਇਸ ਬਰਬਾਦੀ ਦੇ ਖੂਹ ਵੱਲ ਧੱਕਣ ਦੇ ਵਾਸਤੇ ਜ਼ਿੰਮੇਵਾਰ ਨੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਨਹੀਂ, ਬਲਕਿ ਨਸ਼ੇ ਦੇ ਸੁਦਾਗਰਾਂ ਦੇ ਵਿਰੁੱਧ ਦੇ ਵਿੱਚ ਹੈ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਇਸ ਖੂਹ ਦੇ ਵੱਲ ਜਿਹੜਾ ਉਹ ਧੱਕਿਆ। ਔਰ ਇਸ ਸਰਕਾਰ ਦੀ ਕਮਿਟਮੈਂਟ ਹੈ, ਕੋਈ ਉਹ ਵਿਅਕਤੀ ਬਖਸ਼ਿਆ ਨਹੀਂ ਜਾਊਗਾ ਜਿਹੜਾ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਨਸ਼ਿਆਂ ਦੀ ਇਸ ਸਮਗਲਿੰਗ ਦੇ ਵਿੱਚ ਸ਼ਾਮਲ ਹੋਊਗਾ।
ਦੋ ਦਹਾਕਿਆਂ ਦੇ ਵਿੱਚ ਜਿਸ ਤਰੀਕੇ ਨਾਲ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ੇ ਦੀਆਂ ਜੜ੍ਹਾਂ ਲਾਈਆਂ, ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ, ਉਹਦਾ ਹਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸਾਡੀਆਂ ਦੋ ਪੀੜ੍ਹੀਆਂ ਨੌਜਵਾਨੀ ਦੀਆਂ ਖਤਮ ਹੋ ਗਈਆਂ, ਬਰਬਾਦ ਕਰਤਾ ਸਾਡੀ ਜਵਾਨੀ ਨੂੰ। ਅੱਜ ਜਦੋਂ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਲੜ ਰਹੀ ਹੈਗੀ ਹੈ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ, ਡਰੱਗ ਤਸਕਰਾਂ ਦਾ ਖਾਤਮਾ ਕੀਤਾ ਜਾ ਸਕੇ, ਅੱਜ ਵੀ ਇਹਨਾਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਉਹ ਪੰਜਾਬ ਦੇ ਨਾਲ ਨਹੀਂ ਖੜੇ ਹੋਏ, ਪੰਜਾਬ ਦੀ ਜਵਾਨੀ ਦੇ ਨਾਲ ਨਹੀਂ ਖੜੇ ਹੋਏ। ਉਹਨਾਂ ਲਈ ਵੱਡਾ ਇਸ਼ੂ ਕੀ ਹੈ? ਇੱਕ ਉਹ ਲੀਡਰ ਜਿਹਦੇ ਉੱਤੇ ਖੁਦ ਯਾਨੀ ਕਿ ਡਰੱਗਸ ਦੇ ਕੇਸ ਚੱਲ ਰਹੇ ਹੈਗੇ ਆ, ਉਹ ਲੀਡਰ ਜੋ ਅੱਜ ਨਾ ਐਮਐਲਏ ਹੈ ਨਾ ਮੰਤਰੀ ਹੈ, ਉਹਦੀ ਸਿਕਿਉਰਿਟੀ ਦੀ ਘਟਾਉਣ ਨੂੰ ਲੈ ਕੇ ਹੂ ਹੱਲਾ ਕਰ ਰਹੇ ਆ। ਉਹ ਕੋਈ ਸਿਕਿਉਰਿਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਘਟਾਈ ਹੈ? ਸਿਕਿਉਰਿਟੀ ਰਿਵਿਊ ਕਮੇਟੀ ਹੁੰਦੀ ਹੈ। ਅੱਜ ਪੁਲਿਸ ਨੇ ਆਪਣਾ ਵਰਜ਼ਨ ਦਿੱਤਾ ਹੈ ਔਰ ਸਿਕਿਉਰਿਟੀ ਹਮੇਸ਼ਾ ਜਿਹੜੀ ਹੈਗੀ ਹੈ ਉਹ ਥ੍ਰੈਟ ਪਰਸੈਪਸ਼ਨ ਦੇ ਉੱਤੇ ਮਿਲਦੀ ਹੈ। ਫਿਰ ਸਿਕਿਉਰਿਟੀ ਵਿਡਰਾ ਥੋੜ੍ਹਾ ਕੀਤੀ ਗਈ ਹੈ, ਸਿਕਿਉਰਿਟੀ ਜਿਹੜੀ ਉਹ ਘਟਾਈ ਗਈ ਹੈ। ਅੱਜ ਵੀ ਐਸਕੌਰਟ ਵੀ ਹੈ, ਸਿਕਿਉਰਿਟੀ ਵੀ ਹੈ, ਸਾਰਾ ਕੁਝ ਹੈ। ਸੋ ਮੈਂ ਇੱਕ ਚੀਜ਼ ਸਮਝਦਾ ਹੈਗਾ ਕਿ ਇਸ ਦੇ ਪਿੱਛੇ ਇੱਕੋ ਇੱਕ ਮਨਸ਼ਾ ਨਜ਼ਰ ਆਉਂਦੀ ਹੈ ਇਹਨਾਂ ਪਾਰਟੀ ਦੇ ਲੀਡਰਾਂ ਦੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਹੈ, ਕਿ ਇਹ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਨਸ਼ਾ ਹੈ, ਇਹਦੀ ਅਲਾਮਤ ਹੈ, ਇਸ ਨੂੰ ਖਤਮ ਹੋਣ ਦੇਣਾ ਹੀ ਨਹੀਂ ਚਾਹੁੰਦੇ।